ਲੈ ਕੇ ਆਇਆ ਜੀ। ਜੋ ਅੱਜ ਮੇਰੇ ਸਾਹਮਣੇ ਘਟਨਾ ਘਟੀ, ਜੋ ਕੁਝ ਹੋਇਆ, ਉਸ ਮੁੱਦੇ ਤੇ ਤੁਹਾਡੇ ਨਾਲ ਵਿਚਾਰਾਂ ਸਾਂਝੀਆਂ ਕਰਨੀਆਂ। ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵਾਹਿਗੁਰੂ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋ। ਜਿੰਨੇ ਦੋਸਤ YouTube ਨਾਲ ਜੁੜੇ ਹੋ, ਜਿਹੜੇ ਚੈਨਲ ਨੂੰ ਪਿਆਰ ਕਰਦੇ ਹੋ, ਵਿਚਾਰਾਂ ਨੂੰ ਪਿਆਰ ਕਰਨ ਵਾਲੇ ਸੱਜਣ, ਉਹਨਾਂ ਦਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਅੱਜ ਦਾ ਮੁੱਦਾ ਜਿਹੜਾ ਦੋਸਤੋ ਬੜਾ ਅਹਿਮ ਆ। ਅੱਜ ਦਾ ਮੁੱਦਾ ਬਹੁਤ ਗੰਭੀਰ ਆ, ਖਾਸ ਕਰਕੇ ਉਹਨਾਂ ਭਰਾਵਾਂ ਲਈ, ਉਹਨਾਂ ਭੈਣਾਂ ਲਈ ਜਿਨ੍ਹਾਂ ਦੇ ਘਰ ਧੀਆਂ ਨੇ, ਜਿਨ੍ਹਾਂ ਦੇ ਘਰ ਬੇਟੀਆਂ ਨੇ ਜਾਂ ਨੂੰਹਾਂ ਨੇ। ਇਹ ਅੱਜ ਦਾ ਮੁੱਦਾ ਮੈਂ ਉਹਨਾਂ ਸੱਜਣਾਂ ਲਈ ਲੈ ਕੇ ਆਇਆ। ਦੋਸਤੋ, ਮੈਨੂੰ ਬਹੁਤ ਅਹਿਮ ਮੁੱਦਾ ਲੱਗਦਾ, ਕਿਸੇ ਨੂੰ ਲੱਗੇ ਨਾ ਲੱਗੇ, ਮੈਨੂੰ ਬੜਾ ਦੁੱਖ ਹੁੰਦਾ ਜਦੋਂ ਘਰ ਦੇ ਵਿੱਚ ਘਟਨਾ ਵਾਪਰਦੀ ਹੈ। ਅੱਜ 28 ਤਰੀਕ ਆ ਦੋਸਤੋ, ਸ਼ਾਮ ਦੇ 6:45 ਹੋ ਗਏ ਆ, 9ਵਾਂ ਮਹੀਨਾ 2025, ਤੇ ਅੱਜ ਆਪਾਂ ਘਰ ਤੋਂ ਲਾਈਵ ਹੋਏ ਆ। ਅੱਜ ਦਾ ਮੁੱਦਾ ਦੋਸਤੋ ਇਹ ਹੈ, ਜਿਨ੍ਹਾਂ ਦੇ ਘਰ ਧੀਆਂ ਨੇ ਜਾਂ ਧੀਆਂ ਵਿਆਹੁਣ ਵਾਲੀਆਂ ਜਾਂ ਵਿਆਹ ਦਿੱਤੀਆਂ ਗਈਆਂ, ਜਿਹੜਿਆਂ ਦੇ ਧੀਆਂ ਵਿਆਹੁਣ ਵਾਲੀਆਂ ਉਹਨਾਂ ਨੂੰ ਵੀ ਫਿਕਰ ਰਹਿੰਦਾ ਕਿ ਮੇਰੀ ਧੀ ਜਵਾਨ ਹੋ ਗਈ ਹੈ ਜਾਂ 8ਵੀਂ ਕਲਾਸ 'ਚ ਪੜ੍ਹਦੀ ਹੈ ਜਾਂ 10ਵੀਂ 'ਚ ਪੜ੍ਹਦੀ ਹੈ ਜਾਂ 12ਵੀਂ 'ਚ ਪੜ੍ਹਦੀ ਹੈ, ਤੇ ਮੈਂ ਇਹਨੂੰ ਬਾਹਰ ਭੇਜਣਾ ਜਾਂ ਮੈਂ ਇਹਦਾ ਵਿਆਹ ਕਰ ਦੇਣਾ। ਜਿਨ੍ਹਾਂ ਦੀਆਂ ਧੀਆਂ ਵਿਆਹੀਆਂ ਗਈਆਂ ਉਹਨੂੰ ਇਹ ਹੋ ਜਾਂਦਾ ਵੀ ਮੇਰੀ ਬੇਫਿਕਰੀ ਹੋ ਗਈ ਹੈ ਤੇ ਮੈਂ ਧੀ ਵਿਆਹਤੀ ਹੈ, ਮੇਰਾ ਫਰਜ਼ ਹੈ ਜਿਹੜਾ ਉਹ ਲਹਿ ਗਿਆ, ਮੈਂ ਆਪਣਾ ਫਰਜ਼ ਨਿਭਾ ਦਿੱਤਾ। ਤੇ ਇਹ ਫਰਜ਼ ਬੜਾ ਵੱਡਾ ਹੋ ਜਾਂਦਾ ਦੋਸਤੋ, ਜਦੋਂ ਘਰ ਦੇ ਵਿੱਚ ਤਰੇੜ ਪੈਂਦੀ ਹੈ, ਜਿੱਥੇ ਧੀਆਂ ਵਿਆਹੀਆਂ ਹੁੰਦੀਆਂ, ਤੇ ਸਭ ਤੋਂ ਵੱਡੀ ਸੱਟ ਉਹਦੇ ਮਾਪਿਆਂ ਨੂੰ ਲੱਗਦੀ ਹੈ, ਜਿਹੜੇ ਧੀ ਦੇ ਮਾਂ-ਬਾਪ ਨੇ ਉਹਨਾਂ ਨੂੰ ਸੱਟ ਲੱਗਦੀ ਹੈ। ਤੇ ਉਹ ਸੱਟ ਵਿੱਚ ਲੋਕ ਐਦਾਂ ਦੇ ਵੀ ਆ ਜਿਹੜੇ ਸੱਟ ਨੂੰ ਸਹਾਰ ਨਹੀਂ ਸਕਦੇ। ਜਿਹੜੇ ਬੰਦੇ ਸਟਰੋਂਗ ਨੇ, ਦੁੱਖ ਝੱਲਦੇ ਆਏ ਆ, ਜਾਂ ਜਿਨ੍ਹਾਂ ਨੇ ਆਪਣੇ ਪਰਿਵਾਰਾਂ 'ਚ ਦੁੱਖ ਦੇਖਿਆ, ਉਹ ਤਾਂ ਝੱਲ ਲੈਂਦੇ ਆ ਇਹਨਾਂ ਦੁੱਖਾਂ ਨੂੰ। ਜਿਨ੍ਹਾਂ ਨੇ ਦੁੱਖ ਦੇਖਿਆ ਨਹੀਂ ਹੁੰਦਾ, ਹੰਢਾਇਆ ਨਹੀਂ ਹੁੰਦਾ, ਤੇ ਉਹ ਇਹ ਦੁੱਖ ਝੱਲਦੇ ਨਹੀਂ ਤੇ ਉਹ ਸੰਸਾਰਕ ਯਾਤਰਾ ਕਰਦੇ ਚਲੇ ਜਾਂਦੇ ਆ। ਉਹ ਤੋਂ ਦੇਖੀ ਨਹੀਂ ਜਾਂਦੀ ਵੀ ਧੀ ਘਰ ਦੇ ਵਿੱਚ ਬੈਠੀ ਆ, ਮੈਂ ਵਿਆਹ ਕੇ ਤੋਰੀ ਸੀ ਤੇ ਉਹ ਵਾਪਸ ਆ ਗਈ।
ਉਹ ਸੱਜਣ ਦੁੱਖ ਨੂੰ ਝੱਲ ਲੈਂਦੇ ਆ ਜਿਨ੍ਹਾਂ ਨੂੰ ਪਤਾ ਹੁੰਦਾ ਕਿ ਮੈਂ ਇਹਦਾ ਸਾਹਮਣਾ ਕਰਨਾ ਤੇ ਕਿਵੇਂ ਕਰਨਾ। ਜ਼ਿਆਦਾਤਰ ਅੱਜ ਆਪਾਂ ਧੀਆਂ ਵਿਆਹ ਰਹੇ ਹਾਂ ਦੋਸਤੋ, ਧੀਆਂ ਨੂੰ ਪੜ੍ਹਾ ਕੇ ਵਿਆਹ ਦਿੱਤਾ। ਮੇਰੇ ਕੋਲੇ ਹਰ ਰੋਜ਼ ਹਰ ਤੀਜੇ ਦਿਨ ਜਾਂ ਰੋਜ਼ ਦੀਆਂ ਦੋ ਦੋ ਕੇਸ ਵੀ ਆ ਜਾਂਦੇ ਆ, ਜਾਂ ਹਰ ਤੀਜੇ ਦਿਨ ਇੱਕ ਕੇਸ ਵਿਆਹੀ ਵਰੀ ਧੀ ਦਾ ਜ਼ਰੂਰ ਆਉਂਦਾ। ਕਿਸੇ ਨੂੰ 2 ਸਾਲ ਹੁੰਦੇ ਆ ਵਿਆਹੀ ਨੂੰ, ਕਿਸੇ ਨੂੰ 5 ਸਾਲ ਤੇ ਕਿਸੇ ਨੂੰ 20-20 ਸਾਲ ਵੀ ਵਿਆਹੀਆਂ ਨੂੰ ਹੋਏ ਹੁੰਦੇ ਆ, ਤੇ ਉਹਦਾ ਸਹੁਰਾ ਪਰਿਵਾਰ ਉਹਦੇ ਨਾਲ ਧੱਕਾ ਕਰ ਰਿਹਾ ਹੁੰਦਾ। ਕਈ ਸਹੁਰਾ ਪਰਿਵਾਰ ਚੰਗਾ ਹੁੰਦਾ, ਕੁੜੀ ਦਾ ਪੇਕੇ ਪਰਿਵਾਰ ਕੰਨੀਓਂ ਸਹੁਰਿਆਂ ਨਾਲ ਧੱਕਾ ਕੀਤਾ ਜਾ ਰਿਹਾ ਹੁੰਦਾ ਤੇ ਕਹਿ ਰਹੇ ਹੁੰਦੇ ਆ ਕਿ ਸਾਡੀ ਕੁੜੀ ਨਾਲ ਧੱਕਾ ਹੁੰਦਾ। ਉਹਦੇ ਕਈ ਕਾਰਨ, ਕਿਸੇ ਮਾਸੀ ਨੇ ਰਿਸ਼ਤਾ ਕਰਾਤਾ, ਕਿਸੇ ਸਕੀਰੀ ਚੋਂ ਭੂਆ ਨੇ ਕਰਾਤਾ, ਉਹਦੇ ਘਰ 'ਚ ਦਖਲ ਅੰਦਾਜ਼ੀ ਸਹੁਰੇ ਪਰਿਵਾਰ ਦੇ ਧੀ ਦੇ, ਤੇ ਜਾਂ ਕੁੜੀ ਨੂੰ ਮੋਬਾਇਲ ਲੈ ਦੇਣਾ। ਅੱਜ ਕੱਲ੍ਹ ਹੁਣ ਆਮ ਹੋ ਗਿਆ ਕਿ ਅਸੀਂ ਧੀਆਂ ਨੂੰ ਮੋਬਾਇਲ ਲੈ ਕੇ ਹਰ ਰੋਜ਼ ਜਦੋਂ ਵਿਆਹ ਕੇ ਚਲੀ ਜਾਂਦੀ ਹੈ ਧੀ ਨੂੰ ਮੋਬਾਇਲ ਲੈ ਕੇ ਦਿੰਦੇ ਹਾਂ। ਦੋਸਤੋ, ਲੋੜ ਅਨੁਸਾਰ ਚਾਹੀਦਾ ਵੀ ਆ, ਕਿਉਂਕਿ ਇੱਕ ਸਿਸਟਮ ਬਣਾਇਆ ਸੀ ਸਰਕਾਰ ਨੇ ਕਿ ਅਸੀਂ ਇੱਕ ਦੂਜੇ ਨਾਲ ਰਾਬਤਾ ਸਾਂਭ ਸਕੀਏ, ਰਾਬਤਾ ਕਰ ਲਈਏ, ਕਿਸੇ ਦੁੱਖ ਸੁੱਖ 'ਚ ਬੈਠੇ ਹਾਂ। ਪੁਰਾਣੇ ਸਮੇਂ ਚਿੱਠੀਆਂ ਹੁੰਦੀਆਂ ਸੀ ਜਾਂ ਲੋਕ ਬੱਸਾਂ 'ਤੇ ਜਾਂਦੇ ਸੀ। ਹੁਣ ਇੱਕ ਨਵੀਂ ਤਕਨੀਕ ਆਈ ਹੈ ਕਿ ਮੋਬਾਇਲ ਧੀ ਨੂੰ ਵਿਆਹੀ ਵਰੀ ਨੂੰ ਦੇ ਦਿਓ ਕਿ ਆਪਦੇ ਪੇਕੇ ਪਰਿਵਾਰ ਨਾਲ ਧੀ ਗੱਲ ਕਰ ਲੂ। ਦੋਸਤੋ, ਉਹਦੀ ਦੁਰਵਰਤੋਂ ਹੋਣ ਲੱਗ ਗਈ। ਉਸੇ ਫੋਨ 'ਤੇ ਉਹ ਕੁੜੀ ਗਲਤ ਸੰਗਤ ਕਰਕੇ ਗਲਤ ਰਿਸ਼ਤਾ ਬਣਾ ਲੈਂਦੀ ਹੈ ਤੇ ਆਪਣਾ ਘਰ ਪੱਟ ਲੈਂਦੀ ਹੈ, ਜਾਂ ਪੇਕੇ ਪਰਿਵਾਰ ਨਾਲ ਗੱਲ ਕਰ ਰਹੀ ਹੁੰਦੀ ਹੈ ਤੇ ਆਪਣੇ ਸਹੁਰੇ ਪਰਿਵਾਰ ਦਾ ਨਿੱਕੀ ਨਿੱਕੀ ਗੱਲ, ਨਿੱਕਾ ਨਿੱਕਾ ਭੇਤ ਆਪਣੇ ਸਹੁਰੇ ਪਰਿਵਾਰ ਦਾ ਪੇਕਿਆਂ ਨੂੰ ਦਿੰਦੀ ਹੈ। ਤੇ ਅੱਜ ਕੱਲ੍ਹ ਫੋਨ ਰਿਕਾਰਡਿੰਗਾਂ ਹਰ ਇੱਕ ਫੋਨ ਦੇ ਵਿੱਚ ਹੈ, ਤੇ ਜਦੋਂ ਉਹਦੀ ਫੋਨ ਰਿਕਾਰਡਿੰਗ ਨਿਕਲਦੀ ਹੈ ਤਾਂ ਉਸ ਪਰਿਵਾਰ ਦੇ ਵਿੱਚ ਰੌਲਾ ਪੈ ਜਾਂਦਾ। ਇਹ ਤਾਂ ਹੈਗੀ ਜਿਹੜੀ ਆਮ ਘਟਨਾ ਹੋ ਰਹੀ ਆ, ਹਰ ਰੋਜ਼ ਜਿਹੜੀ ਘਟਨਾ ਆ ਰਹੀ ਉਹ ਫੋਨਾਂ ਦੀ ਆ ਰਹੀ ਆ ਦੋਸਤੋ। ਕੁੜੀਆਂ ਕੋਲੇ ਫੋਨ ਨੇ, ਉਹ ਹਰ ਵੇਲੇ ਆਪਦੇ ਪੇਕਿਆਂ ਨਾਲ ਰਾਬਤਾ ਜਦੋਂ ਕਰਦੀਆਂ ਤੇ ਵੱਧ ਘੱਟ ਬੋਲਿਆ ਜਾਂਦਾ, ਤੇ ਉੱਧਰੋਂ ਪੇਕਿਆਂ ਵੱਲੋਂ ਜਦੋਂ ਫੋਨ 'ਤੇ ਗਾਲਾਂ ਕੱਢ ਦਿੱਤੀਆਂ ਜਾਂਦੀਆਂ, ਫੋਨ ਰਿਕਾਰਡਿੰਗਾਂ ਦੇ ਨਾਲ ਉਹ ਘਰ ਦੇ ਵਿੱਚ ਕਜੀਆ ਖੜ੍ਹਾ ਹੋ ਜਾਂਦਾ। ਇੱਕ ਜਿਹੜਾ ਸਭ ਤੋਂ ਵੱਡਾ ਮੁੱਦਾ ਜਿਹੜਾ ਤੁਹਾਡੀ ਮਾਨਸਿਕਤਾ ਨੂੰ, ਤੁਹਾਡੀ ਅਣਖ ਨੂੰ, ਗੈਰਤ ਨੂੰ ਤੁਹਾਡੀ ਨੂੰ ਚੈਲੰਜ ਕਰਨ ਵਾਲਾ ਆ ਗਿਆ, ਉਹ ਸਭ ਤੋਂ ਵੱਡੇ ਜਿਹੜੇ ਮੁੱਦੇ 'ਤੇ ਮੈਂ ਤੁਹਾਡੇ ਨਾਲ ਗੱਲ ਸ਼ੇਅਰ ਕਰਨੀ ਆ, ਜਿਹੜੀ ਬੜੀ ਅਹਿਮ ਆ, ਜਿਹਦੇ ਲਈ ਤੁਹਾਨੂੰ ਲਹਿਰ ਵੀ ਹੋ ਸਕਦਾ ਚਲਾਉਣੀ ਪੈ ਜੇ ਦੋਸਤੋ। ਉਹ ਕਿਹੜਾ?
ਸੈਂਟਰ ਸਰਕਾਰ ਨੇ, ਪੰਜਾਬ ਸਰਕਾਰ ਨੇ ਰਲ ਕੇ, ਕਿਉਂਕਿ ਕਾਨੂੰਨ ਜਦੋਂ ਬਣਦੇ ਆ ਇਹ ਰਲ ਕੇ ਹੀ ਬਣਾਉਂਦੇ ਆ ਨਾ, ਇੱਕ ਨਵਾਂ ਕਾਨੂੰਨ ਆ ਗਿਆ ਅਦਾਲਤ ਰਾਹੀਂ ਦੋਸਤੋ ਕਿ ਵਿਆਹਿਆ ਵਰਾ ਬੰਦਾ ਰਿਲੇਸ਼ਨ 'ਚ ਰਹਿ ਸਕਦਾ ਤੇ ਵਿਆਹੀ ਵਰੀ ਕੁੜੀ ਰਿਲੇਸ਼ਨ 'ਚ ਰਹਿ ਸਕਦੀ ਆ। ਉਹਦੇ ਤੇ ਨਾ ਉਹਨੂੰ ਘਰ ਵਾਲਾ ਕੁਛ ਕਹਿ ਸਕਦਾ ਤੇ ਨਾ ਉਹਨੂੰ ਕੁੜੀ ਕੁਛ ਕਹਿ ਸਕਦੀ ਆ। ਤੇ ਤੁਸੀਂ ਅਕਸਰ ਸੋਸ਼ਲ ਮੀਡੀਆ ਤੇ ਦੇਖਦੇ ਹੋ ਕਿ ਤਰਨਾ ਦਲ ਵਾਲੀ ਬੀਬੀ ਤੇ ਨਾਲ ਨਿਹੰਗ ਸਿੰਘ ਫੌਜਾਂ 10-10, 15-15 ਸਾਲ ਦੇ ਘਰ ਟੁੱਟੇ ਹੋਏ ਦੁਬਾਰੇ ਵਸਾ ਰਹੇ ਆ। ਤੇ ਜਦੋਂ ਇਹ ਕੰਮ ਹੋ ਗਿਆ ਤੇ ਅਦਾਲਤ ਦੇ ਵਿੱਚ ਜਾ ਕੇ ਘਰ ਵਾਲੇ ਦੇ ਖਿਲਾਫ ਬੀਬੀ ਨੇ ਅਰਜ਼ੀ ਲਿਖ ਕੇ ਦੇਤੀ ਕਿ ਮੈਨੂੰ ਇਹ ਕੁੱਟਮਾਰ ਕਰਦਾ, ਜਿਹੜੇ ਨਾਲ ਰਿਲੇਸ਼ਨ 'ਚ ਰਹਿ ਰਹੀ ਹੁੰਦੀ ਆ ਉਹਨੇ ਅਰਜ਼ੀ ਲਿਖ ਕੇ ਅਦਾਲਤ ਦੇ ਵਿੱਚ ਦੇਤੀ ਕਿ ਮੇਰੇ ਨਾਲ ਕੁੱਟਮਾਰ ਕੀਤੀ ਤੇ ਮੈਂ ਇਹਦੇ ਨਾਲ ਰਹਿ ਰਿਹਾ ਸੀ ਕਿ ਮੈਨੂੰ ਉਹ ਤੋਂ ਜਾਨ ਤੋਂ ਖਤਰਾ। ਉਹਨੂੰ ਸਰਕਾਰ ਹੁਣ ਸੁਰੱਖਿਆ ਦਿੰਦੀ ਹੈ। ਉਹ ਸੁਰੱਖਿਆ ਨਹੀਂ ਦੋਸਤੋ, ਉਹ ਪੰਜਾਬ ਦਾ ਉਜਾੜਾ ਹੋ ਲਿਆ, ਵੱਡਾ ਉਜਾੜਾ ਹੋ ਰਿਹਾ ਪੰਜਾਬ ਦਾ ਵੱਡਾ, ਉਹ ਸੁਰੱਖਿਆ ਨਹੀਂ ਗੀ। ਇਹ ਸੋਚਣ ਤੇ ਵਿਚਾਰਨ ਦੀ ਲੋੜ ਹੈ। ਸਾਡੇ ਨੇੜਲੇ ਪਿੰਡ ਦੇ ਵਿੱਚ ਇਹ ਘਟਨਾ ਵਾਪਰੀ ਹੈ। ਇਹ ਮੁੰਡਾ ਕਿਰਤ ਕਰਨ ਵਾਲਾ ਸੀ ਤੇ ਉਹਨੇ ਸਾਰੀ ਜ਼ਿੰਮੇਵਾਰੀ ਆਪਣੀ ਧਰਮ ਪਤਨੀ ਨੂੰ ਦੇ ਦਿੱਤੀ ਕਿ ਜੋ ਕੁਛ ਕਰੂਗੀ ਇਹ ਕਰੂਗੀ, ਲਿਆਊਗੀ, ਦੇਊਗੀ। ਜਿਹੜਾ ਇੱਕ ਆਮ ਮਿਡਲ ਪਰਿਵਾਰ ਆ, ਮਿਡਲ ਫੈਮਿਲੀ ਆ, ਜਿਹੜੀ ਗਰੀਬ ਫੈਮਿਲੀ ਆ, ਜਿਨ੍ਹਾਂ ਕੋਲੇ ਜਾਇਦਾਦਾਂ ਨਹੀਂ, ਉਹ ਹੁੰਦਾ ਵੀ ਘਰ ਦੇ ਵਿੱਚ ਦੋ ਜਾਣੇ ਕਮਾਉਂਦੇ ਆ, ਤੇ ਵਿਆਹ ਨੂੰ ਵੀ 12-13 ਸਾਲ ਹੋ ਗਏ, ਭਰੋਸਾ ਵੀ ਹੁੰਦਾ, ਪਤੀ ਨੂੰ ਵੀ ਪਤਨੀ ਤੇ ਭਰੋਸਾ ਹੁੰਦਾ ਤੇ ਪਤੀ ਨੂੰ ਵੀ ਪਤਨੀ ਤੇ ਭਰੋਸਾ। ਦੋਨਾਂ ਦਾ ਜਿਹੜੀ ਭਰੋਸੇ ਦੀ ਇਹ ਗੱਡੀ ਆ ਜਿਹੜੀ ਚੱਲਦੀ ਆ ਪਤੀ ਪਤਨੀ ਦੀ, ਭਰੋਸੇ ਬਿਨਾਂ ਸੱਜਣੋਂ ਚੱਲਦੀ ਨਹੀਂ। ਜੇ ਭਰੋਸਾ ਕਰਕੇ ਤਾਂ ਆਥਣੇ ਜਿਹੜਾ ਪ੍ਰਸ਼ਾਦਾ ਤਿਆਰ ਕਰਕੇ ਸਿੰਘਣੀ ਲਿਆਉਂਦੀ ਆ ਤਾਂ ਭਰੋਸੇ ਨਹੀਂ ਛਕਦੇ ਆ ਨਾ, ਯਕੀਨ ਹੀ ਕਰਦੇ ਆ, ਉਹਦੇ 'ਚ ਤਾਂ ਕੁਝ ਵੀ ਪਾਇਆ ਜਾ ਸਕਦਾ। ਸੁਬਾਹ ਰੋਟੀ ਪਾਣੀ ਜਦੋਂ ਉੱਠਦੇ ਆ, ਸੁੱਤੇ ਉੱਠਦੇ ਆ, ਚਾਹ ਲੈ ਕੇ ਆਉਂਦੀ ਆ, ਘਰ ਵਾਲੀ ਲੈ ਕੇ ਆਉਂਦੀ ਆ ਦੋਸਤੋ, ਤੇ ਆਪਾਂ ਮੂੰਹ ਹੱਥ ਧੋ ਕੇ ਚਾਹ ਪੀ ਲੈਂਦੇ ਆ। ਭਰੋਸਾ ਹੀ ਆ ਨਾ, ਭਰੋਸੇ ਦੇ ਸਿਰ ਤੇ ਜ਼ਿੰਦਗੀ ਕੱਢ ਰਹੇ ਆ ਕਿ ਹਾਂ ਅਸੀਂ ਚਾਹ ਪੀ ਲਈ ਆ, ਦੁੱਧ ਪੀ ਲਿਆ ਉਹਦੇ ਹੱਥੋਂ, ਤੇ ਕੁਝ ਵੀ ਪਾ ਸਕਦੀ ਆ। ਉਹ ਇੱਕ ਯਕੀਨ ਜਿਹੜਾ ਸਾਡੇ ਧਰਮਾਂ ਵਜੋਂ ਸਾਨੂੰ ਉਸ ਰਿਸ਼ਤਿਆਂ 'ਚ ਜਦੋਂ ਧਰਮ ਬੰਨ੍ਹਦਾ, ਸਿੱਖ ਭਰਾਵਾਂ ਦੇ ਆਨੰਦ ਮੈਰਿਜ ਹੁੰਦੇ ਆ, ਜਦੋਂ ਆਨੰਦ ਕਾਰਜ ਲਾਵਾਂ ਲਈਆਂ ਜਾਂਦੀਆਂ ਤੇ ਦੋਨਾਂ ਜਾਣਿਆਂ ਦੀ ਸਹੁੰ ਖਵਾਈ ਜਾਂਦੀ ਹੈ ਕਿ ਅੱਜ ਤੋਂ ਬਾਅਦ ਅਸੀਂ ਇੱਕ ਦੂਜੇ ਦੇ ਵਫਾਦਾਰ ਹਾਂ। ਹਿੰਦੂ ਭਰਾਵਾਂ ਦੇ ਫੇਰੇ ਕਰਦੇ ਆ, ਮੁਸਲਮਾਨ ਭਰਾ ਨਿਕਾਹ ਪੜ੍ਹਾਉਂਦੇ ਆ। ਉਹ ਇੱਕ ਸਹੁੰ ਆ ਜਿਹੜੀ ਦੋਨਾਂ ਜੀਆਂ ਵੱਲੋਂ ਖਾਧੀ ਜਾਂਦੀ ਆ ਤੇ ਫਿਰ ਉਹ ਸਾਰੀ ਜ਼ਿੰਦਗੀ ਉਹਦੇ ਨਾਲ ਬੰਨ੍ਹ ਕੇ ਇੱਕ ਦੂਜੇ ਨਾਲ ਸਹੁੰ ਦੇ ਵਿੱਚ ਰਹਿਣਾ ਹੁੰਦਾ। ਪਰ ਅੱਜ ਜੋ ਸਰਕਾਰਾਂ ਵੱਲੋਂ ਸਾਨੂੰ ਪਰੋਸ ਕੇ ਦਿੱਤਾ ਜਾ ਰਿਹਾ ਉਹ ਇਹ ਦੇਤਾ ਦੋਸਤੋ ਵੀ ਕੋਈ ਵੀ ਰਿਲੇਸ਼ਨ 'ਚ ਰਹਿ ਸਕਦਾ। ਤੇ ਹੁਣ ਵੱਡੀਆਂ ਘਟਨਾ ਹਰ ਰੋਜ਼ ਵਾਪਰ ਰਹੀਆਂ। ਹੁਣ ਤੁਸੀਂ ਤਿਆਰ ਹੋ ਜਾਓ, ਹੁਣ ਜਿਹੜਾ ਸਮਾਂ ਆ ਗਿਆ ਬੜਾ। ਅੱਗੇ ਤਾਂ ਤੁਹਾਡੀ ਨਸਲਕੁਸ਼ੀ ਕੀਤੀ ਹੈ, ਪਹਿਲਾਂ ਤਾਂ ਤੁਹਾਨੂੰ ਮਾਰ ਕੇ 2 ਲੱਖ ਨੌਜਵਾਨ ਮਾਰਿਆ, ਫੇਰ ਤੁਹਾਡੀ ਨਸਲਕੁਸ਼ੀ ਨਸ਼ੇ ਬਾਅਦ ਕੀਤੀ ਆ, ਨਸ਼ੇ ਨਾਲ ਹੋਈ ਆ। ਨਸ਼ੇ ਦੇ ਨਾਲ ਹਰ ਜ਼ਿਲ੍ਹੇ 'ਚ ਬੇਬੀ ਸੈਂਟਰ ਖੁੱਲ੍ਹ ਗਏ, ਟੀਕੇ ਲਾ ਕੇ ਬੱਚੇ ਹੁੰਦੇ ਆ। ਦੋਸਤੋ, ਮਾਫ ਕਰਨਾ, ਮੈਨੂੰ ਇਹ ਸ਼ਬਦ ਕਹਿਣਾ ਪੈ ਰਿਹਾ। ਤੇ ਅਗਲੀ ਤੁਹਾਡੀ ਨਸਲਕੁਸ਼ੀ ਜਿਹੜਾ ਆਹ ਰਿਲੇਸ਼ਨਸ਼ਿਪ ਵਾਲਾ ਤੁਹਾਨੂੰ ਸਰਕਾਰ ਨੇ ਦੇਤਾ ਵੱਡਾ ਤੋਹਫਾ, ਇਹ ਤੋਹਫਾ ਨਾ, ਇਹ ਬਰਬਾਦੀ ਸਮਝ ਲਓ ਪੰਜਾਬ ਦੀ। ਸਾਨੂੰ ਦੂਜੇ ਦੇਸ਼ਾਂ ਨਾਲ ਜੋੜਤਾ। ਜਿਹੜੀ ਸਾਡੀ ਕੌਮ ਸੀ ਅਣਖ ਤੇ ਗੈਰਤ ਵਾਲੀ, ਉਹ ਕੌਮ ਨੂੰ ਹੁਣ ਇਹ ਨਸਲਕੁਸ਼ੀ ਕਰ ਰਿਹਾ ਤਰੀਕੇ ਨਾਲ। ਕਿਉਂ? ਅੱਜ ਸਾਡੀ ਅਣਖ ਕੀ ਆ ਦੋਸਤੋ? ਅਣਖ ਇਹੀ ਆ, ਸਾਡੀ ਕੋਈ ਭੈਣ ਨੂੰ ਕੋਈ ਓਏ ਕਹਿ ਗਿਆ ਤੇ ਅਸੀਂ ਜਾਂ ਮਰ ਜਾਂਗੇ ਜਾਂ ਮਾਰ ਦਿਆਂਗੇ। ਸਾਡੀ ਕੋਈ ਧਰਮ ਪਤਨੀ ਨੂੰ ਕੋਈ ਕਹਿ ਦੇ ਤੇ ਅਸੀਂ ਮਰ ਜਾਂਗੇ ਜਾਂ ਮਾਰ ਦਿਆਂਗੇ। ਤੇ ਅੱਜ ਥਾਣਿਆਂ ਦੇ ਵਿੱਚ ਜਦੋਂ ਤੁਸੀਂ ਜਾਂਦੇ ਹੋ, ਜਦੋਂ ਸਾਡੀਆਂ ਧੀਆਂ ਗਲਤ ਸੰਗਤ 'ਚ ਪੈ ਕੇ ਰਿਲੇਸ਼ਨ ਬਣਾ ਲੈਂਦੀਆਂ ਤੇ ਜਦੋਂ SHO ਤੁਹਾਨੂੰ ਬੈਠਿਆਂ ਨੂੰ ਕਹਿੰਦਾ, ਦੋਸਤੋ, ਜੇ ਤੁਸੀਂ ਇਸ ਕੁੜੀ ਨੂੰ ਜਾਂ ਇਸ ਨੂੰਹ ਨੂੰ ਬੋਲੇ ਆ ਤਾਂ ਮੈਂ ਤੁਹਾਡੇ ਤੇ ਕਾਰਵਾਈ ਕਰ ਦੇਣੀ ਆ ਤੇ ਤੁਹਾਡੀ ਧਾਹ ਨਿਕਲਣੀ ਆ, ਤੁਸੀਂ ਉੱਥੇ ਕੁਝ ਕਰ ਨਹੀਂ ਸਕਦੇ। ਤੁਹਾਡੇ ਹੱਥ ਕਾਨੂੰਨ ਨੇ ਬੰਨ੍ਹ ਦਿੱਤੇ। ਧੀ ਤੁਹਾਡੀ ਅੱਖਾਂ ਦੇ ਸਾਹਮਣੇ ਪਰਾਏ ਮਰਦ ਨਾਲ ਤੋਰ ਦੇਣੀ ਆ, ਨੂੰਹ ਤੁਹਾਡੀ ਪਰਾਏ ਮਰਦ ਨਾਲ ਤੁਹਾਡੇ ਅੱਖਾਂ ਦੇ ਸਾਹਮਣੇ ਤੋਰ ਦੇਣੀ ਆ ਤੇ ਤੁਸੀਂ ਕੱਖ ਨਹੀਂ ਕਰ ਸਕਦੇ। ਫਿਰ ਕਰੋਗੇ ਕੀ? ਜਾਂ ਤਾਂ ਕਾਨੂੰਨ ਨੂੰ ਹੱਥ 'ਚ ਲੈਣਾ ਪਊ ਜਾਂ ਫਿਰ ਤੁਹਾਨੂੰ ਚੁੱਪ ਕਰਕੇ ਉਸ ਥਾਣੇ ਦੇ ਅੰਦਰ, ਉਸ ਕਚਹਿਰੀ ਦੇ ਅੰਦਰ ਮੂੰਹ 'ਚ ਘੁੰਮਣੀਆਂ ਪਾ ਕੇ ਬਹਿਣਾ ਪਊ। ਇਹ ਹੁਣ ਤੁਸੀਂ ਸੋਚਣਾ ਤੇ ਵਿਚਾਰਨਾ ਵੀ ਇਸ ਕਾਨੂੰਨ ਦਾ ਆਪਾਂ ਵਿਰੋਧਤਾ ਕਰਨੀ ਆ ਕਿ ਨਹੀਂ ਕਰਨੀ। ਪਰ ਮੇਰੇ ਹੱਥਾਂ ਥਾਈਂ ਚਾਰ ਇਸ ਤਰ੍ਹਾਂ ਘਟਨਾ ਵਾਪਰੀਆਂ, ਅੱਜ ਤੁਹਾਡੇ ਨਾਲ ਮੈਂ ਸਾਂਝੀ ਕੀਤੀ ਹੈ ਤੇ ਮੈਥੋਂ ਰਿਹਾ ਨਹੀਂ ਗਿਆ। ਜਦੋਂ ਥਾਣੇ ਦੇ ਵਿੱਚ ਪਰਿਵਾਰ ਬੈਠਾ ਸੀ, 100 ਬੰਦੇ ਦਾ ਇੱਕ ਪਿੰਡ ਦਾ ਇਕੱਠ ਸੀ ਜਿੱਥੇ ਕੁੜੀ ਵਿਆਹੀ ਹੋਈ ਸੀ ਤੇ ਜਿਸ ਪਿੰਡ ਦੀ ਧੀ ਸੀ, 50 ਬੰਦੇ ਉੱਥੋਂ ਆਏ ਸੀ ਤੇ ਜਿਹੜਾ ਗੁੰਡਾ ਉਹਨੂੰ ਰਿਲੇਸ਼ਨਸ਼ਿਪ ਦੇ ਵਿੱਚ ਰੱਖ ਕੇ ਉਸ ਕੁੜੀ ਨੂੰ ਕੱਢ ਕੇ ਲਗਿਆ, 40 ਗੁੰਡੇ ਉਹ ਲੈ ਕੇ ਆਇਆ ਸੀ। ਉਹ ਬੜਾ ਸੰਗਲੀਆਂ ਗਲ 'ਚ ਪਾਈਆਂ ਹੋਈਆਂ ਤੇ ਸੁਰੀਆਂ ਉਹਨਾਂ ਦੇ ਲੱਕਾਂ 'ਚ ਟੰਗੀਆਂ ਹੋਈਆਂ ਤੇ ਉਹ ਪਰਿਵਾਰ ਨੂੰ ਦਿਖਾਉਣ ਕਿ ਅਸੀਂ ਤੁਹਾਡੀ ਨੂੰਹ ਨੂੰ ਕੱਢ ਕੇ ਲੈ ਚੱਲੇ ਹਾਂ, ਅਸੀਂ ਤੁਹਾਡੀ ਧੀ ਨੂੰ ਕੱਢ ਕੇ ਲੈ ਚੱਲੇ ਹਾਂ। ਤੇ SHO ਕੀ ਕਹਿੰਦਾ ਸੀ? ਭਾਈ ਹੱਥ ਨਾ ਲਾ ਲਿਓ, ਦੇਖਿਓ ਕਿਤੇ ਕਾਨੂੰਨ ਨੂੰ ਹੱਥ 'ਚ ਨਾ ਲੈ ਲਿਓ, ਮੈਂ ਤੁਹਾਡੇ ਤੇ ਕਾਰਵਾਈ ਕਰ ਦੇਣੀ ਆ। ਧਾਹਾਂ ਮਾਰ ਮਾਰ ਪਿੰਡ ਦੇ ਮੋਹਤਬਾਰ ਸੱਜਣ ਰੋਂਦੇ ਰਹੇ, ਧਾਹਾਂ ਮਾਰ ਉਹ ਪਰਿਵਾਰ ਰੋਂਦਾ ਰਿਹਾ ਜਿਹਦੀ ਨੂੰਹ ਸੀ, ਧਾਹਾਂ ਮਾਰ ਉਹ ਮਾਂ ਰੋਂਦੀ ਰਹੀ ਜਿਹਦੀ ਧੀ ਸੀ ਤੇ ਧਾਹਾਂ ਮਾਰ ਕੇ ਉਹ ਭਰਾ ਰੋਂਦੇ ਰਹੇ ਜਿਨ੍ਹਾਂ ਦੀ ਭੈਣ ਸੀ। ਕਿਸੇ ਨੇ ਨਹੀਂ ਸੁਣੀ। ਉਹ ਕੁੜੀ ਗਲਤ ਸੰਗਤ 'ਚ ਪੈ ਕੇ ਕੁੜੀ ਇੱਥੋਂ ਜਾ ਕੇ ਅੱਜ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਰਹਿ ਰਹੀ ਹੈ।
ਇਹ ਤੁਹਾਡੀ ਨਸਲ ਕੁਸ਼ੀ ਨਹੀਂ ਤਾਂ ਕੀ ਹੈ? ਮੈਂ ਅੱਜ ਚੈਨਲ ਤੇ ਬੋਲਦਾ, ਹੋ ਸਕਦਾ ਮੇਰਾ ਚੈਨਲ ਵੀ ਸਰਕਾਰ ਬੰਦ ਕਰ ਦੇ, ਕੋਈ ਪਰਵਾਹ ਨਹੀਂ, ਪਰ ਮੈਨੂੰ ਅੱਜ ਬੋਲਣਾ ਪਿਆ। ਮੈਂ ਤੁਹਾਡੀ ਸੰਗਤ ਦੀ ਕਚਹਿਰੀ ਦੇ ਵਿੱਚ ਇਹ ਮਸਲਾ ਰੱਖਿਆ। ਹਰ ਰੋਜ਼ ਨਵੇਂ ਮਸਲੇ ਆਉਂਦੇ, ਆਪਾਂ ਚੱਕ ਲੈਂਦੇ ਹਾਂ, ਸੋਸ਼ਲ ਮੀਡੀਆ ਤੇ ਰੌਲਾ ਪਾਉਂਦੇ ਹਾਂ, ਆਪਾਂ ਕਹਿੰਦੇ ਆ ਜੀ ਆਹ ਹੋ ਗਿਆ ਜੀ, ਭਈਏ ਨੇ ਸਾਡਾ ਮੁੰਡਾ ਮਾਰਤਾ ਜੀ, ਅੱਜ ਕਿਸਾਨਾਂ ਦੇ ਨਾਲ ਆਹ ਹੋ ਗਿਆ, ਅੱਜ ਥਾਂ ਧਰਮ ਦੀ ਸਾਡੇ ਦੀ ਬੇਅਦਬੀ ਹੋ ਗਈ, ਤੇ ਹੁਣ ਤੁਹਾਡੀ ਇੱਜ਼ਤ ਦੀ ਬੇਅਦਬੀ ਥਾਂ ਥਾਂ ਹੋ ਰਹੀ ਆ। ਕਦੋਂ ਜਾਗੋਗੇ ਯਾਰ? ਅੱਜ ਜਦੋਂ ਮੈਂ ਇੱਕ ਪਿੰਡ ਦੇ ਵਿੱਚ ਭੋਗ ਤੇ ਗਿਆ, ਉਸ ਪਿਓ ਦੀ ਧੀ ਘਰ ਦੇ ਵਿੱਚ ਬੈਠੀ ਆ ਤੇ ਉਹ ਸੱਜਣ ਉਹਦੇ ਘਰ ਵਾਲਾ ਬਹੁਤ ਧਾਰਮਿਕ ਬੰਦਾ, ਮੈਂ ਨਾਂ ਨਹੀਂ ਲੈਣਾ, ਇੱਜ਼ਤ ਵੀ ਕੋਈ ਚੀਜ਼ ਹੁੰਦੀ ਆ, ਕਿਉਂ ਅਸੀਂ ਉਹਦੀ ਇੱਜ਼ਤ ਕਰਦੇ ਆ। ਸ਼ਹੀਦ ਪਰਿਵਾਰਾਂ ਚੋਂ ਆ ਮੁੰਡਾ ਉਹ, ਜਿਹੜਾ ਗਲਤ ਰਿਲੇਸ਼ਨ ਦੇ ਵਿੱਚ ਕੁੜੀ ਰੱਖੀ ਬੈਠਾ ਤੇ ਆਪਦੇ ਘਰ ਵਾਲੀ ਨੂੰ ਉਹਨੇ ਪਿੰਡ ਛੱਡ ਦਿੱਤਾ। ਛੋਟੀ ਜਿਹੀ ਬੱਚੀ ਆ 4-5 ਸਾਲ ਦੀ, ਤੇ ਉਹ ਅੱਜ ਬੱਚੀ ਵੀ ਰੋਵੇ ਵੀ ਮੇਰਾ ਨਾਨਾ ਚਲਿਆ ਗਿਆ, ਉਸ ਦੇ ਬਰਾਗ ਦੇ ਵਿੱਚ ਹੀ ਉਹ ਧੀ ਵੀ ਰੋਵੇ ਮੇਰਾ ਪਿਤਾ ਚਲਿਆ ਗਿਆ, ਤੇ ਉਹ ਮਾਂ ਵੀ ਰੋਵੇ ਜਿਹੜੀ ਕਹਿੰਦੀ ਸੀ ਕਿ ਮੇਰੀ ਧੀ ਇਸ ਪਿਤਾ ਨੇ ਵਸਾਉਣੀ ਆ। ਤੇ ਦੋਸਤੋ, ਜਿਹਨੂੰ ਵਿਆਹੀ ਹੋਈ ਸੀ ਤੇ ਉਹ 5 ਮਿੰਟ ਬਹਿ ਕੇ ਉੱਥੋਂ ਨੌਜਵਾਨ ਚਲਿਆ ਗਿਆ। ਵੱਖ-ਵੱਖ ਪਾਰਟੀਆਂ ਦੇ ਆਗੂ ਵੀ ਉੱਥੇ ਆਏ ਹੋਏ, ਧਾਰਮਿਕ ਜਥੇਬੰਦੀਆਂ ਦੇ ਵੀ ਆਗੂ ਆਏ ਹੋਏ, ਜਿਹੜੇ ਉਸ ਸੱਜਣ ਨੂੰ ਪਿਆਰ ਕਰਦੇ ਸੀ, ਉਹਨੂੰ ਪਿਆਰ ਨਹੀਂ ਸੀ ਕਰਦੇ, ਉਹਦੇ ਪਿਤਾ ਕਰਕੇ ਪਿਆਰ ਕਰਦੇ ਸੀ ਵੀ ਇਹ ਸ਼ਹੀਦਾਂ ਪਰਿਵਾਰਾਂ ਦਾ ਪੁੱਤਰ ਆ, ਇਹ ਸਾਡੀ ਗੱਲ ਸੁਣੂਗਾ। ਉਹਨੇ ਸਾਰਿਆਂ ਨੂੰ ਨਕਾਰ ਕੇ ਉੱਥੋਂ ਭੋਗ ਤੋਂ 2 ਮਿੰਟ ਬਹਿ ਕੇ ਉੱਠ ਕੇ ਚਲਿਆ ਗਿਆ। ਉਹ ਕੁੜੀ ਦਾ ਪਿਤਾ ਉਹਦੇ ਬਰਾਗ 'ਚ ਹੀ ਮਰ ਗਿਆ। ਕਿਵੇਂ? ਜਦੋਂ ਧੀ ਬੱਸਦੀ ਘਰੇ ਬਹਿ ਜੇ ਤਾਂ ਮਾਪਿਆਂ ਨੂੰ ਰਾਤਾਂ ਨੂੰ ਨੀਂਦ ਨਹੀਂ ਆਉਂਦੀ, ਰਾਤ ਨੂੰ ਮਾਪੇ ਸੌਂਦੇ ਨਹੀਂ, ਨਾ ਮਾਂ ਸੌਂਦੀ ਆ। ਉਹ ਬੰਦਾ ਟੈਨਸ਼ਨ 'ਚ ਹੀ ਰਹਿੰਦਾ ਸੀ ਤੇ ਟੈਨਸ਼ਨ 'ਤੇ ਹੀ ਤੁਰਿਆ ਜਾਂਦਾ ਸੀ ਰੋਡ ਤੇ, ਕੋਈ ਟਰੱਕ ਵਾਲਾ ਆ ਗਿਆ ਉੱਤੇ ਚੜ੍ਹਾ ਗਿਆ ਤੇ ਲੀਲਾ ਖਤਮ ਹੋ ਗਈ। ਤੇ ਅੱਜ ਉਹ ਪਰਿਵਾਰ ਰੋ ਰਿਹਾ। ਉਹ ਗਲਤ ਉਸੇ ਕਾਨੂੰਨ ਨੇ ਉਹਨੂੰ ਭੇਟ ਚੜ੍ਹਾਇਆ ਜਿਹੜਾ ਨਵਾਂ ਕਾਨੂੰਨ ਬਣ ਕੇ ਆਇਆ ਰਿਲੇਸ਼ਨ ਵਾਲਾ, ਜਿਹੜੇ ਅੱਜ ਅਮਰੀਕਾ ਕੈਨੇਡਾ ਦੇ ਵਿੱਚ ਕਾਨੂੰਨ ਨੇ ਜਿਹੜਾ ਤੁਹਾਨੂੰ ਪੰਜਾਬ ਨੂੰ ਪਰੋਸ ਕੇ ਦੇਤਾ, ਉਸੇ ਕਾਨੂੰਨ ਨੇ ਉਹ ਪਿਓ ਭੇਟ ਚੜ੍ਹਾ ਦਿੱਤਾ। ਤੇ ਉਹ ਧੀ ਰੋਂਦੀ ਕਹੇ, ਕਹਿੰਦੀ ਮੈਨੂੰ ਪਰਵਾਹ ਨਹੀਂ, ਮੈਂ ਦਿਨ ਕੱਟ ਲੂੰਗੀ, ਪਰ ਮੇਰੀ ਧੀ ਦਿਨ ਕੱਟਣ ਨੂੰ ਤਿਆਰ ਨਹੀਂ। ਹਰ ਵੇਲੇ ਪਾਪਾ ਪਾਪਾ ਕਰਦੀ ਆ, ਕਹਿੰਦੀ ਮੈਨੂੰ ਮੇਰਾ ਪਾਪਾ ਚਾਹੀਦਾ। ਤੇ ਉੱਥੇ ਬੈਠਿਆਂ ਦਾ ਮਨ ਭਰਦਾ ਸੀ ਦੋਸਤੋ, ਮਨ ਰੋਂਦਾ ਸੀ ਮੇਰਾ। ਅੱਜ ਮਨ ਤੜਕੇ ਦਾ ਖਰਾਬ ਸੀ, ਮੈਂ ਤੁਹਾਡੇ ਨਾਲ ਸਾਂਝਾ ਕੀਤਾ। ਕੀ ਕਰਨਗੇ ਧੀਆਂ ਵਾਲੇ, ਕੀ ਕਰਾਂਗੇ ਯਾਰ? ਮਾਂ ਬਾਪ ਕਹਿ ਦਿੰਦਾ ਵਿਆਹ ਕੇ ਫਰਜ਼ ਨਿਭਾਤਾ, ਤੇ ਜਦੋਂ ਉਹ ਬੰਦੇ ਗਲਤ ਸੰਗਤ 'ਚ ਪੈ ਜਾਂਦੇ, ਜਾਂ ਕੁੜੀ ਗਲਤ ਸੰਗਤ 'ਚ ਪੈਂਦੀ ਆ, ਜਾਂ ਪੁੱਤ ਗਲਤ ਸੰਗਤ 'ਚ ਪੈਂਦਾ ਉਸ ਘਰ ਦਾ ਜਮਾਈ, ਤੇ ਫਿਰ ਕੀ ਕਰਾਂਗੇ? ਕੋਈ ਹੱਲ ਨਹੀਂ। ਹੱਲ ਅਸੀਂ ਜਾ ਕੇ ਰੋਣਾ ਕਿਹਦੇ ਮਾੜੇ ਨੇ ਤਾਂ ਜਾ ਕੇ ਅਦਾਲਤਾਂ ਕੋਲ ਹੀ ਰੋਣਾ, ਥਾਣਿਆਂ ਕੋਲ ਹੀ ਰੋਣਾ। ਥਾਣੇ ਅਦਾਲਤਾਂ ਤੁਹਾਡੀ ਗੱਲ ਸੁਣਨ ਨੂੰ ਤਿਆਰ ਨਹੀਂ। ਉੱਥੋਂ ਉਹਨਾਂ ਨੇ ਜਿਹੜਾ ਕਾਗਜ਼ ਆਇਆ ਕਰੂਗਾ ਪਲੰਦਾ ਐਡਾ ਕੁ ਅਦਾਲਤ ਦੇ ਵਿੱਚ, ਉਹ ਤੁਹਾਡੇ ਸਾਹਮਣੇ ਧਰ ਦਿਆ ਕਰਨਗੇ ਤੇ ਤੁਹਾਡੀ ਬਹੂ ਬੇਟੀ ਨੂੰ ਜਿਹੜਾ ਉਹ ਮਲੰਗ ਕੱਢ ਕੇ ਲਿਜਾਇਆ ਹੋਇਆ ਕਰੂ ਜਾਂ ਉਹਨੂੰ ਕਿਸੇ ਗੁੰਮਰਾਹ ਕਰਕੇ ਲਿਜਾਇਆ ਕਰੂ, ਤੁਹਾਡੇ ਅੱਖਾਂ ਦੇ ਸਾਹਮਣੇ ਬਾਂਹ ਫੜ ਕੇ ਸਾਡੀ ਧੀ, ਸਾਡੀ ਨੂੰਹ, ਸਾਡੀ ਭੈਣ ਨੂੰ ਲੈ ਜਾ ਕਰਨਗੇ। ਇਹ ਇੱਕ ਮੁਹਿੰਮ ਚਲਾ ਦਈਏ ਯਾਰ, ਇਹ ਸਾਡਾ ਹੱਕ ਬਣਦਾ। ਜੇ ਅੱਜ ਗੱਦੀਆਂ ਵਾਲਿਆਂ ਦੇ ਖਿਲਾਫ ਮੁਹਿੰਮ ਚਲਾਈ ਬੈਠੇ ਆ ਜਾਂ ਏਜੰਟਾਂ ਦੇ ਖਿਲਾਫ ਮੁਹਿੰਮ ਚਲਾਈ ਹੋਈ ਹੈ, ਜਿਹੜੇ ਏਜੰਟ ਗੁੰਮਰਾਹ ਕਰਕੇ ਪੈਸੇ ਨੱਪ ਕੇ ਠੱਗੀਆਂ ਮਾਰ ਕੇ ਬਾਹਰ ਭੇਜ ਰਹੇ ਆ, ਤਾਂ ਆਹ ਵੀ ਤੁਹਾਨੂੰ ਲਹਿਰ ਚਲਾਉਣੀ ਪੈਣੀ ਆ। ਚੱਲੂਗੀ ਸੰਗਤ ਦੇ ਸਹਿਯੋਗ ਨਾਲ, ਲੋਕਾਂ ਦੇ ਸਹਿਯੋਗ ਨਾਲ ਇਹ ਲਹਿਰ ਚੱਲੂਗੀ। ਜੇ ਆਪਾਂ ਇਸ ਕਾਨੂੰਨ ਦਾ ਵਿਰੋਧ ਕਰਾਂਗੇ, ਜਿਵੇਂ ਧਾਰਾ 370 ਦਾ ਵਿਰੋਧ ਮੁਸਲਮਾਨ ਭਰਾਵਾਂ ਨੇ ਕੀਤਾ ਸੀ, ਜਾਂ ਆਪਾਂ ਕਿਸਾਨੀ ਅੰਦੋਲਨ ਵੇਲੇ ਉਸ ਕਾਨੂੰਨ ਦਾ ਵਿਰੋਧ ਕੀਤਾ ਸੀ ਤੇ ਕਾਨੂੰਨ ਉਹ ਭਾਵੇਂ ਮੋਦੀ ਨੇ ਵਾਪਸ ਲੈ ਲਏ, ਹਜੇ ਤੱਕ ਕਾਨੂੰਨ ਦੁਬਾਰੇ ਲਾਗੂ ਨਹੀਂ ਹੋਏ, ਤੇ ਇਹ ਵੀ ਕਾਨੂੰਨ ਵਾਪਸ ਹੋ ਸਕਦਾ ਜੇ ਲੋਕਾਂ ਦੇ ਵਿੱਚ ਲਹਿਰ ਬਣੂਗੀ, ਜੇ ਲੋਕ ਉੱਠਣਗੇ, ਤੁਸੀਂ ਸੋਸ਼ਲ ਮੀਡੀਆ ਤੇ ਪਾਓਗੇ ਤੇ ਜੇ ਇਹ ਗੱਲ ਸੋਚ ਲਓਗੇ ਕਿ ਯਾਰ ਸਾਨੂੰ ਕੀ ਆ, ਸਾਡੀ ਕਿਹੜਾ ਕੋਈ ਨੂੰਹ ਧੀ ਗਈ ਆ ਜਾਂ ਬਹੂ ਗਈ ਆ, ਤੇ ਇਹ ਤਾਂ ਕਿਸੇ ਦੀ ਹੋਰ ਗਈ ਆ, ਅੱਜ ਅਗਲੇ ਦੇ ਘਰ 'ਚ ਅੱਗ ਆ ਤੇ ਕੱਲ੍ਹ ਨੂੰ ਤੁਹਾਡੇ ਘਰ ਨੂੰ ਵੀ ਪੈਣੀ ਆ, ਇਹ ਨਾ ਕਿਤੇ ਸਮਝ ਲਿਓ। ਕਿਉਂ ਇਹ ਅੱਜ ਹਰ ਘਰ ਦੇ ਵਿੱਚ ਧੀ ਆ, ਹਰ ਘਰ ਦੇ ਵਿੱਚ ਨੂੰਹ ਆ, ਬਹੂ ਬੇਟੀਆਂ ਸਾਡੇ ਸਾਰਿਆਂ ਦੇ ਆ, ਤੇ ਇਕੱਲੀ ਬਹੂ ਬੇਟੀਆਂ ਦੇ ਨਾਲ ਕੰਮ ਖਰਾਬ ਨਹੀਂ ਹੁੰਦਾ ਦੋਸਤੋ। ਇਕੱਲੀਆਂ ਆਪਾਂ ਉਹਨਾਂ ਨੂੰ ਨਾ ਮਾੜੀਆਂ ਕਹਿ ਦਈਏ, ਕਿਤੇ ਮੇਰੇ ਇਸ ਗੱਲ ਨੂੰ ਗਲਤ ਨਾ ਲੈ ਲਿਓ। ਮੁੰਡਿਆਂ ਦੇ ਵਿੱਚ ਵੀ ਓਨੇ ਹੀ ਨੁਕਸ ਨੇ, ਮੁੰਡੇ ਵੀ ਦੋ ਦੋ ਤਿੰਨ ਤਿੰਨ ਕੁੜੀਆਂ ਰੱਖੀ ਬੈਠੇ ਆ ਰਿਲੇਸ਼ਨਾਂ ਦੇ ਵਿੱਚ। ਠੀਕ ਆ, ਵਿਚਾਰਧਾਰਾ ਕਈ ਬਿਨਾਂ ਰਲਦੀ ਨਹੀਂ ਹੁੰਦੀ, ਜੇ ਰੱਖਦੇ ਆ ਤੇ ਇਹ ਥੋੜ੍ਹਾ ਕਿ ਦੂਜੀ ਨੂੰ ਲੱਤ ਮਾਰ ਕੇ ਘਰ ਦੇ ਵਿੱਚੋਂ ਕੱਢ ਦੇਣਾ। ਉਹ ਵੀ ਤਾਂ ਕਿਸੇ ਦੀ ਧੀ ਹੈ, ਆਪਦੀ ਧੀ ਵੱਲ ਝਾਤੀ ਮਾਰ ਕੇ ਦੇਖੇ ਅਗਲਾ। ਜਿਨ੍ਹਾਂ ਦੇ ਧੀਆਂ ਨਹੀਂ ਉਹਨਾਂ ਨੂੰ ਦੁੱਖ ਨਹੀਂ, ਜਿਨ੍ਹਾਂ ਦੇ ਧੀਆਂ ਉਹਨਾਂ ਨੂੰ ਦੁੱਖ ਹੁੰਦਾ। ਇਹ ਅੱਜ ਬੜੀ ਦੁੱਖਣ ਵਾਲੀ, ਸੋਚਣ ਵਾਲੀ ਤੇ ਵਿਚਾਰਨ ਵਾਲੀ ਲੋੜ ਹੈ। ਜ਼ਿਆਦਾਤਰ ਸਾਡਾ ਜਿਹੜਾ ਨਸ਼ਾ ਪੰਜਾਬ ਨੂੰ ਉਹ ਅਮਰੀਕਾ ਕੈਨੇਡਾ ਦਾ PR ਦਾ ਚੜ੍ਹਿਆ ਹੋਇਆ ਦੋਸਤੋ, ਕਿ ਅਸੀਂ ਮੁੰਡਾ ਸਾਨੂੰ PR ਮਿਲ ਜੇ, ਭਾਵੇਂ ਨਸ਼ਾ ਕਰਦਾ ਹੋਵੇ, ਚਿੱਟਾ ਖਾਂਦਾ ਹੋਵੇ, ਜੋ ਮਰਜ਼ੀ ਕਰਦਾ ਹੋਵੇ, ਤੇ ਜਦੋਂ ਸਾਡੀ ਕੁੜੀ ਬਾਹਰ ਚਲੀ ਜਾਵੇ। ਇਕੱਲਾ ਪੈਸਿਆਂ ਪਿੱਛੇ ਯਾਰ, ਡਾਲਰਾਂ ਪਿੱਛੇ ਦੌੜ ਨਾ ਲਾਈਏ, ਨਸਲ ਕੁਸ਼ੀ ਹੋ ਜਾਣੀ ਆ ਸਾਡੀ। ਤੇ ਫਿਰ ਉਹ ਧੀਆਂ ਗਰੀਬ ਪਰਿਵਾਰਾਂ ਦੀਆਂ ਜਦੋਂ ਇੱਧਰੋਂ ਜਾਂਦੀਆਂ, ਉਹਨਾਂ ਨੂੰ ਲੱਗਦੇ ਆ ਕਿ ਸਾਡੇ ਮਾਪੇ ਤਾਂ ਸਾਨੂੰ ਮਜਬੂਰ ਕਰਦੇ ਆ ਇੱਧਰ ਭੇਜਣ ਲਈ, ਤੇ ਫਿਰ ਉਹ ਕਾਲਿਆਂ ਨਾਲ ਰਹਿ ਰਹੀਆਂ, ਉਹ ਵੀ ਸਾਡੀ ਨਸਲ ਕੁਸ਼ੀ ਹੋ ਰਹੀ ਹੈ। ਇਹ ਗੱਲ ਸ਼ਬਦ ਬੋਲਦਿਆਂ ਬਹੁਤ ਔਖਾ ਲੱਗਦਾ ਸ਼ਬਦ ਬੋਲਦਿਆਂ, ਪਰ ਸ਼ਬਦ ਬੋਲਣੇ ਪੈਣੇ ਆ, ਕਿਉਂਕਿ ਹੁਣ ਬਹੁਤ ਮਾੜਾ ਭਿਆਨਕ ਸਮਾਂ ਸਾਡੀ ਕੌਮ ਤੇ ਆ ਗਿਆ ਦੋਸਤੋ। ਸਾਡੀ ਕੌਮ ਦੀ ਬਹੁਤ ਨਸਲਕੁਸ਼ੀ ਹੋ ਰਹੀ ਆ। ਸਾਡੇ ਗੁਰੂ, ਜਿਹੜੀ ਇਹ ਧਰਤੀ ਗੁਰੂਆਂ ਦੀ ਸੀ, ਜਿਹੜੇ ਪੈਗੰਬਰਾਂ ਦੀ ਅਣਖ ਤੇ ਗੈਰਤ ਵਾਲੇ ਉਹ ਯੋਧਿਆਂ ਦੀ ਧਰਤੀ ਸੀ, ਹਰੀ ਸਿੰਘ ਨਲੂਏ ਵਰਗਿਆਂ ਦੀ, ਜੱਸਾ ਸਿੰਘ ਆਹਲੂਵਾਲੀਆ ਦੀ, ਜੱਸਾ ਸਿੰਘ ਰਾਮਗੜ੍ਹੀਆ ਵਰਗਿਆਂ ਦੀ ਧਰਤੀ ਸੀ ਯਾਰ, ਜਿਨ੍ਹਾਂ ਸ਼ਹੀਦਾਂ ਦਾ ਨਾਂ ਲੈਂਦੇ ਹੁੰਦੇ ਸੀ। ਅੱਜ ਭਾਈ ਬਿਧੀ ਚੰਦ ਵਰਗਿਆਂ ਦਾ ਨਾਂ ਲੈਂਦੇ ਆ, ਜਿਹੜੇ ਦੂਜੇ ਦੂਜੇ ਸਟੇਟਾਂ 'ਚੋਂ ਘੋੜੇ ਲਿਆ ਕੇ ਮਹਾਰਾਜ ਨੂੰ ਦਿੰਦੇ ਰਹੇ। ਇਹ ਉਹਨਾਂ ਸ਼ਹੀਦਾਂ ਦੀ ਧਰਤੀ ਸੀ। ਤੇ ਜਦੋਂ ਇਹੋ ਜਿਹੇ ਯੋਧੇ ਜੰਮੇ ਹੀ ਨਾ, ਤੇ ਸਾਡੀਆਂ ਭੈਣਾਂ, ਸਾਡੀਆਂ ਧੀਆਂ ਤਾਂ ਕਾਲਿਆਂ ਨਾਲ ਵਿਆਹ ਕਰਾਉਣ ਲੱਗ ਗਈਆਂ ਦੋਸਤੋ, ਤੇ ਫਿਰ ਸਾਡੀ ਪੰਜਾਬ ਦੇ ਵਿੱਚ ਉਹ ਖੂਨ ਕਿੱਥੋਂ ਆਊਗਾ ਯਾਰ? ਕਿਸੇ ਨਾਲ ਵੀ ਵਿਆਹ ਕਰਾ ਲਿਆ ਕਰਨਗੀਆਂ ਕੁੜੀਆਂ, ਤੇ ਫਿਰ ਸਾਡੀ ਨਸਲ ਕੁਸ਼ੀ ਹੋਊਗੀ ਨਹੀਂ ਤਾਂ ਕੀ ਹੋਊਗਾ? ਜਿਹੜੇ ਤੁਸੀਂ ਭਰਾ ਮੇਰੇ ਕਮੈਂਟ ਪੁੱਠੇ ਸਿੱਧੇ ਕਰਦੇ ਆ, ਮੈਂ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ, ਤੁਸੀਂ ਵੀ ਯਾਰ ਉਹਨਾਂ ਦੇ ਵਾਰਸ ਹੋ, ਤੁਸੀਂ ਵੀ ਇੱਕ ਬੇਰਾ ਸੋਚ ਵਿਚਾਰ ਲਿਓ ਕਿ ਸਾਡੇ ਪੰਜਾਬ ਨੂੰ ਕਿਹਦੀ ਨਜ਼ਰ ਲੱਗ ਗਈ ਆ। ਪਹਿਲਾਂ ਸਾਨੂੰ ਚਿੱਟੇ ਨਾਲ ਮਾਰ ਲਿਆ, ਹੁਣ ਇੱਕ ਆਹ ਨਵਾਂ ਕਾਨੂੰਨ ਲਿਆ ਕੇ ਪਰੋਸਤਾ ਸਾਡੇ ਤੇ, ਅਮਰੀਕਾ ਕੈਨੇਡਾ ਵਾਂਗੂ ਵੀ ਜਿਹੜਾ ਮਰਜ਼ੀ ਰਿਲੇਸ਼ਨ 'ਚ ਰਹਿ ਲੇ, ਉਹਨੂੰ ਨਾ ਉਹਦਾ ਘਰ ਵਾਲਾ ਕੁਛ ਕਹਿ ਸਕਦਾ ਤੇ ਨਾ ਘਰ ਵਾਲੀ। ਘਰ ਪੱਟੇ ਜਾ ਰਹੇ ਆ, ਛੋਟੀਆਂ ਛੋਟੀਆਂ ਧੀਆਂ ਜਿਹੜੀਆਂ ਉਹਨਾਂ ਦੇ ਬੱਚੇ ਹੁੰਦੇ ਆ, ਉਹ ਰੋ ਰਹੇ ਆ ਯਾਰ। ਇੱਕ ਦਾ ਕੱਲ੍ਹ ਪਰਿਵਾਰ 20 ਸਾਲਾਂ ਦਾ ਉਹਦਾ ਪੁੱਤ ਹੋ ਗਿਆ, 20 ਸਾਲਾਂ ਬਾਅਦ ਆਪਦੇ ਘਰ ਗਈ ਆ, ਉਹਨੂੰ ਹਿੱਸਾ ਨਹੀਂ ਸੀ ਦਿੰਦਾ ਸੱਸ ਸਹੁਰਾ। ਇੱਕ ਕੁੜੀ ਮੁਸਲਮਾਨ ਪਰਿਵਾਰ ਦੀ, ਉਹ ਘਰੋਂ ਕੱਢੀ ਹੋਈ ਸੀ, ਇਹ ਉਹਨੇ ਮੁੰਡੇ ਨੇ ਦੁਬਾਰੇ ਵਿਆਹ ਕਰਾ ਲਿਆ। ਚਲੋ ਇਸ ਭਰਾ ਨੂੰ ਤਾਂ, ਭਾਈਚਾਰੇ ਨੂੰ ਤਾਂ ਖੁੱਲ੍ਹ ਆ ਯਾਰ, ਆਪਾਂ ਨੂੰ ਸਿੱਖਾਂ ਨੂੰ ਤਾਂ ਖੁੱਲ੍ਹ ਨਹੀਂ ਸੀ। ਤੇ ਇਹ ਹਰ ਰੋਜ਼ ਹੋ ਰਿਹਾ। ਜਿਹੜੀ ਸ਼ਹੀਦਾਂ ਦੀ ਧਰਤੀ, ਗੁਰੂਆਂ ਦੀ ਧਰਤੀ ਤੇ ਇਹ ਤਾਂ ਕਦੇ ਹੋਇਆ ਹੀ ਨਹੀਂ ਸੀ। ਹਰ ਰੋਜ਼ ਧੱਕਾ ਹੋ ਰਿਹਾ ਕੁੜੀਆਂ ਦੇ ਨਾਲ। ਇਹ ਚੀਜ਼ਾਂ ਸੋਚਣ ਤੇ ਵਿਚਾਰਨ ਵਾਲੀਆਂ। ਨਵੇਂ ਕਾਨੂੰਨ ਆ ਗਏ ਆ ਜਿਹੜੇ, ਇਹ ਕਾਨੂੰਨਾਂ ਨੇ ਸਾਨੂੰ ਮਾਰ ਦੇਣਾ। ਸਾਡਾ ਜਿਹੜਾ ਗੈਰਤ ਤੇ ਅਣਖ ਵਾਲਾ ਖੂਨ ਸੀ, ਉਹ ਬਿਲਕੁਲ ਸਮਾਪਤ ਹੋ ਜਾਣਾ। ਫਿਰ ਯਾਰ ਤੁਸੀਂ ਜਿਹੜੀਆਂ ਗੱਲਾਂ ਕਰਦੇ ਹੋ, ਹਰ ਰੋਜ਼ ਕੋਈ ਨਾ ਕੋਈ ਸਾਡੇ ਨਾਲ ਜਦੋਂ ਧੱਕਾ ਹੁੰਦਾ, ਅਸੀਂ ਸੜਕਾਂ ਤੇ ਆ ਜਾਂਦੇ ਹਾਂ। ਅਸੀਂ ਅਣਖ ਤੇ ਗੈਰਤ ਵਾਲੇ ਯੋਧੇ ਹਾਂ ਸਾਰੇ, ਤੇ ਫਿਰ ਉਹ ਕਿਵੇਂ ਸੜਕਾਂ ਤੇ ਆਉਣਗੇ ਜਦੋਂ ਸਾਡਾ ਖੂਨ ਹੀ ਬਦਲਤਾ ਇਹਨਾਂ ਨੇ। ਖੂਨ ਦੇ ਨਾਲ ਸਾਡੇ ਨਾਲ ਬਿਲਕੁਲ ਅੰਦਰ ਗਤੀ ਸਾਰਾ ਕੁਛ ਇਹ ਯੋਜਨਾ ਬਣ ਰਹੀ ਹੈ। ਜਿੱਥੋਂ ਬਣਦੀ ਹੈ ਉਹ ਤੁਹਾਨੂੰ ਵੀ ਪਤਾ, ਪਰ ਜਾਗਦੇ ਰਹੀਏ। ਜਿੰਨਾ ਚਿਰ ਜਾਗਾਂਗੇ ਨਹੀਂ ਤੇ ਨਹੀਂ ਸਾਡੇ ਘਰ ਨੂੰ ਚੋਰ ਖੜ੍ਹੇ ਆ, ਬਾਰ 'ਚ ਖੜ੍ਹੇ ਆ। ਜੇ ਅਸੀਂ ਜਾਗਦੇ ਰਹੇ ਤਾਂ ਫਿਰ ਅਸੀਂ ਉਹ ਬਾਰ 'ਚ ਖੜ੍ਹੇ ਚੋਰਾਂ ਨੂੰ ਭਜਾ ਵੀ ਸਕਦੇ ਹਾਂ, ਹੋਕਾ ਵੀ ਦੇ ਸਕਦੇ ਹਾਂ, ਪਰ ਸਾਨੂੰ ਇੱਕ ਦੂਜੇ ਦੀ ਕੜੀ ਬਣਨਾ ਪਊਗਾ। ਜੇ ਅਸੀਂ ਇੱਕ ਦੂਜੇ ਦੀਆਂ ਲੱਤਾਂ ਖਿੱਚੀ ਗਏ, ਜੋ ਅੱਜ ਪੰਜਾਬ 'ਚ ਹੋ ਰਿਹਾ, ਅੱਜ ਇੱਕ ਦੂਜੇ ਨੂੰ ਨਸਲ ਕੁਸ਼ੀ ਦੇ ਪਾਸੇ ਕੋਈ ਨਹੀਂ ਬੋਲਦਾ, ਕਿਰਦਾਰ ਕੁਸ਼ੀ ਕਰ ਰਹੇ ਆ ਇੱਕ ਦੂਜੇ ਦੀ ਸੋਸ਼ਲ ਮੀਡੀਆ ਤੇ। ਇੱਕ ਦੂਜੇ ਨੂੰ ਬੋਲੀ ਜਾਂਦੇ ਆ ਵੀ ਆਹ ਮਾੜਾ, ਆਹ ਮਾੜਾ, ਬਾਅਦ 'ਚ ਲੜ ਲਾਂਗੇ। ਅੱਜ ਅਗਲਿਆਂ ਨੂੰ ਪਤਾ ਵੀ ਇਹ ਪਾਟ ਗਏ ਆ, ਇਹ ਬੋਲਣ ਨੂੰ ਤਿਆਰ ਨਹੀਂ ਉਹਨਾਂ ਚੀਜ਼ਾਂ ਤੇ, ਤੇ ਅਗਲੇ ਸਾਡੇ ਤੇ ਨਿੱਤ ਨਵੇਂ ਕਾਨੂੰਨ ਥੋਪੀ ਤੁਰੇ ਆਉਂਦੇ ਆ ਤੇ ਸਾਨੂੰ ਹਰ ਰੋਜ਼ ਇਹ ਮਾਰ ਰਹੇ ਆ ਅੰਦਰਗਤੀ ਬਰਫ਼ ਵਾਂਗ, ਨੂਣ ਵਾਂਗ ਸਾਡੇ ਪੰਜਾਬ ਦੀ ਜਿਹੜੀ ਜਵਾਨੀ ਆ ਉਹਨੂੰ ਖੋਰੀ ਜਾਂਦੇ ਆ। ਕਿਸੇ ਚੈਨਲਾਂ ਨੇ ਤੁਹਾਡੀ ਗੱਲ ਨਹੀਂ ਕਰਨੀ। ਆਹ ਮੁੱਦਾ ਕਿਸੇ ਚੈਨਲਾਂ ਤੇ ਡਿਬੇਟ ਵੀ ਨਹੀਂ ਚੱਲਣੀ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਆ। ਤੁਸੀਂ 1000 ਤੋਂ ਵੱਧ ਦੇਖ ਰਹੇ ਹੋ, ਮੇਰਾ ਸਿਰ ਝੁਕਦਾ ਤੁਹਾਡੇ ਅੱਗੇ ਕਿ ਤੁਸੀਂ ਮੇਰੀ ਗੱਲ ਸੁਣਦੇ ਹੋ। ਮੈਂ ਤੁਹਾਡੇ ਨਹੀਂ, ਦਿਲ ਦੀ ਗੱਲ ਕਰ ਲੈਣਾ। ਅੱਜ ਤੜਕੇ ਦਾ ਬੜਾ ਮਨ ਭਰਿਆ ਵਾ ਸੀ, ਕਿਉਂਕਿ ਹਰ ਰੋਜ਼ ਧੀਆਂ ਦੇ ਮਸਲੇ ਮੇਰੇ ਕੋਲੇ ਆਉਂਦੇ ਆ। ਜਿੰਨੇ ਜੋਗੇ ਆ ਮਹਾਰਾਜ ਆਪ ਤਰਸ ਕਰਕੇ ਕਰਵਾਉਂਦਾ ਜੀ। ਮੇਰੇ ਕੋਲੇ ਕੋਈ ਪਾਵਰ ਨਹੀਂ, ਮੈਂ ਕੋਈ MLA ਨਹੀਂ, ਮਹਾਰਾਜ ਆਪ ਕਿਰਪਾ ਕਰਦਾ। ਜੋ ਮੱਤ ਬੁੱਧ ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਦਿੱਤੀ ਆ, ਦੋਨਾਂ ਧਿਰਾਂ ਦੀ ਮਿੰਨਤ ਤਰਲਾ ਕਰਕੇ ਸਮਝੌਤਾ ਕਰਾ ਦਿੰਦੇ ਆ ਵੀ ਭਾਈ ਧੀਏ ਤੇਰਾ ਉਹੀ ਘਰ ਹੈ। ਉਹਨੂੰ ਪੁੱਤ ਵਾਲੇ ਨੂੰ ਕਹਿੰਦੇ ਆ ਵੀ ਤੇਰੀ ਧੀ ਆ ਇਹ, ਤੇਰੀ ਨੂੰਹ ਨਹੀਂ। ਉਹ ਮੰਨ ਕੇ ਗੱਲਬਾਤ ਸੁਣ ਕੇ ਸਾਡੀ ਉਹ ਕੁੜੀਆਂ ਨੂੰ ਘਰ ਦੇ ਵਿੱਚ ਲੈ ਜਾਂਦੇ ਆ, ਦੁਬਾਰੇ ਵਸੇਬਾ ਹੁੰਦਾ ਉਹਨਾਂ ਦਾ, ਮਿੰਨਤ ਤਰਲਾ ਕਰਦੇ ਆ ਅਸੀਂ। ਤੇ ਨਾ ਤਾਂ ਅਸੀਂ MLA ਨਾ ਕੋਈ ਮੰਤਰੀ ਆ। ਇਹ ਜੇ ਡਿਊਟੀ ਆਪਾਂ ਸਾਰੇ ਸਾਂਭ ਲਈਏ ਤੇ ਜਿਹੜੀਆਂ ਸਾਡੀਆਂ ਉਜੜੀਆਂ ਹੋਈਆਂ ਧੀਆਂ, ਜਿਨ੍ਹਾਂ ਨੂੰ ਘਰਾਂ ਚੋਂ ਕੱਢਿਆ ਹੋਇਆ, ਜਿਨ੍ਹਾਂ ਨੂੰ ਸਤਿਕਾਰ ਨਹੀਂ ਮਿਲਿਆ, ਉਹ ਦੁਬਾਰੇ ਆਪਦੇ ਉਸੇ ਸਹੁਰੇ ਪਰਿਵਾਰ ਦੇ ਵਿੱਚ ਜਾ ਸਕਦੀਆਂ। ਖਾਸ ਕਰਕੇ ਉਹ ਕੁੜੀਆਂ ਜਿਨ੍ਹਾਂ ਦੇ ਮਾਂ-ਬਾਪ ਮਰ ਚੁੱਕੇ ਆ, ਕਿਸੇ ਦਾ ਬਾਪ ਮਰ ਗਿਆ, ਕਿਸੇ ਦੀ ਮਾਂ ਮਰ ਗਈ, ਸਹਾਰਾ ਕੋਈ ਨਹੀਂ, ਕਈ ਕੁੜੀਆਂ ਦੇ ਭਰਾ ਹੈ ਨਹੀਂ, ਉਹੇ ਜਿਹੀਆਂ ਕੁੜੀਆਂ ਦਾ ਆਪਾਂ ਸਹਾਰਾ ਬਣੀਏ ਯਾਰ, ਉਹਨਾਂ ਦੇ ਘਰ ਵਸਾਈਏ। ਅੱਜ ਬਹੁਤ ਲੋੜ ਹੈ। ਤੇ ਸਾਡੇ ਜਦੋਂ ਅਬਦਾਲੀ ਵਰਗੇ ਕੁੜੀਆਂ ਨੂੰ ਚੱਕ ਕੇ ਲੈ ਜਾਂਦੇ ਸੀ ਤੇ ਯੋਧੇ ਛੁਡਾ ਕੇ ਲਿਆਉਂਦੇ ਰਹੇ ਆ ਯਾਰ। ਹੁਣ ਤਾਂ ਜੰਗ ਲੜਨ ਦੀ ਵੀ ਲੋੜ ਨਹੀਂ, ਹੁਣ ਤਾਂ ਤਲਵਾਰ ਨਾਲ ਵੀ ਲੜਨ ਦੀ ਲੋੜ ਨਹੀਂ, ਸ਼ਬਦਾਂ ਨਾਲ ਗੱਲ ਕਰਨੀ ਆ, ਸ਼ਬਦਾਂ ਨਾਲ ਹੀ ਗੱਲ ਕਰਕੇ ਆਪਾਂ ਉਹ ਧੀ ਦਾ ਘਰ ਵਸਾ ਸਕਦੇ ਆ। ਬਹੁਤ ਕੇਸ ਮੇਰੇ ਕੋਲੇ ਮਹਾਜਨ ਭਰਾਵਾਂ ਦੀਆਂ ਕੁੜੀਆਂ ਦੇ ਵੀ ਆਏ ਆ, ਉਹ ਵੀ ਅਸੀਂ ਸਹੁਰੇ ਪਰਿਵਾਰ ਨੂੰ ਮਿੰਨਤ ਤਰਲਾ ਕਰਕੇ ਉਹ ਕੁੜੀਆਂ ਨੂੰ ਵਸਾਇਆ, ਸਹੁਰੇ ਪਰਿਵਾਰ ਛੱਡ ਕੇ ਆਏ ਆ। ਅੱਜ ਲੋੜ ਹੈ ਦੋਸਤੋ, ਇਸ ਕਰਕੇ ਤੁਹਾਡੇ ਨਾਲ ਸਾਂਝਾ ਕੀਤਾ। ਇੰਨੀਆਂ ਬੇਨਤੀਆਂ ਕਰਦਾ ਹੋਇਆ ਕਿਸੇ ਦੇ ਸ਼ਾਨ ਦੇ ਖਿਲਾਫ ਕਿਸੇ ਭਰਾ ਨੂੰ ਵੱਧ ਘੱਟ ਬੋਲਿਆ ਗਿਆ ਹੋਵੇ ਤੇ ਸੰਗਤ ਤੇ ਗੁਰੂ ਬਖਸ਼ਣ ਯੋਗ ਹੈ। ਤੁਹਾਨੂੰ ਸਾਰਿਆਂ ਨੂੰ ਸਿਰ ਝੁਕਾ ਕੇ ਫਤਿਹ ਅਰਜ਼ ਕਰਦਾ ਜਿਹੜੇ ਤੁਸੀਂ 1000 ਤੋਂ ਵੱਧ ਦੇਖ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਛੋਟਾ ਭਰਾ ਓਂਕਾਰ ਸਿੰਘ ਬਰਾੜ ਇੱਕ ਨਿਮਾਣਾ ਜਿਹਾ ਉਪਰਾਲਾ ਕਰਕੇ ਤੁਹਾਡੇ ਤੱਕ ਇਹ ਗੱਲ ਮੈਂ ਲੈ ਕੇ ਆਇਆ। ਬਹੁਤ ਧੰਨਵਾਦ ਸਾਰੇ ਭਰਾਵਾਂ ਦਾ ਜਿਨ੍ਹਾਂ ਨੇ ਮੇਰੀ ਗੱਲ ਨੂੰ ਸੁਣਿਆ ਤੇ ਸੁਣ ਕੇ ਤੁਸੀਂ ਮੈਨੂੰ ਆਸ ਹੈ ਕਿ ਤੁਸੀਂ ਮੇਰਾ ਸਾਥ ਦਿਓਗੇ ਕਿ ਆਪਾਂ ਜਿਹੜਾ ਇਹ ਧੱਕਾ ਹੋ ਰਿਹਾ ਧੀਆਂ ਦੇ ਨਾਲ, ਉਹਨਾਂ ਦੇ ਆਪਾਂ ਘਰ ਦਾ ਵਸੇਬਾ ਦੁਬਾਰੇ ਕਰਾਈਏ, ਉਹਨਾਂ ਨੂੰ ਘਰਾਂ ਤੱਕ ਲੈ ਕੇ ਜਾਈਏ ਜਿਨ੍ਹਾਂ ਨੇ ਘਰੋਂ ਕੱਢੀਆਂ ਹੋਈਆਂ ਜਾਂ ਜਿਹੜੇ ਰਿਲੇਸ਼ਨ 'ਚ ਰਹਿ ਰਹੇ ਆ, ਕਾਨੂੰਨੀ ਸਹਾਇਤਾ ਲੈ ਕੇ, ਗਨਮੈਨ ਲੈ ਕੇ, ਥਾਣਿਆਂ ਦਾ ਸਹਾਰਾ ਲੈ ਕੇ ਜਿਹੜੇ ਉਹ ਕੁੜੀਆਂ ਨੂੰ ਘਰਾਂ ਦੇ ਵਿੱਚੋਂ ਕੱਢਿਆ ਹੋਇਆ, ਆਪਾਂ ਦੁਬਾਰੇ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਕੁੜੀਆਂ ਦੀ ਵੀ ਮਿੰਨਤ ਕਰੀਏ, ਉਹ ਭਰਾਵਾਂ ਦੀ ਵੀ ਮਿੰਨਤ ਕਰੀਏ ਕਿ ਨਾ ਇਹ ਤੁਸੀਂ ਨਾ ਕਰੋ ਯਾਰ। ਸਾਡਾ ਪੰਜਾਬ ਇੰਨਾ ਹੱਸਦਾ ਵਸਦਾ, ਜਿਹਨੂੰ ਸੋਨੇ ਦੀ ਚਿੜੀ ਕਹਿੰਦੇ ਸੀ, ਉਹਦੀ ਤੁਸੀਂ ਨਸਲਕੁਸ਼ੀ ਕਰਨ ਲੱਗੇ ਹੋ। ਉਹਨਾਂ ਨੌਜਵਾਨਾਂ ਤੱਕ ਆਪਾਂ ਜਾ ਕੇ ਸੰਦੇਸ਼ ਪਹੁੰਚਾਈਏ ਤੇ ਉਹਨੂੰ ਇਤਿਹਾਸ ਦੱਸੀਏ ਕਿ ਸਾਡਾ ਇਤਿਹਾਸ ਕੀ ਸੀ।
ਅਸੀਂ ਤਾਂ ਉਹਨਾਂ ਦੇ ਵਾਰਸ ਹਾਂ, ਅਸੀਂ ਭਗਤ ਸਿੰਘ ਵਰਗਿਆਂ ਦੇ ਵਾਰਸ ਹਾਂ, ਅਸੀਂ ਕਰਤਾਰ ਸਿੰਘ ਸਰਾਭੇ ਦੇ ਵਾਰਸ ਹਾਂ, ਅਸੀਂ ਊਧਮ ਸਿੰਘ ਜਿਹਨੇ 21 ਸਾਲ ਬਾਅਦ ਬਦਲਾ ਲਿਆ ਸੀ ਯਾਰ, ਉਹਨਾਂ ਦੇ ਵਾਰਸ ਹਾਂ। ਤੇ ਉਹ ਖੂਨ ਫਿਰ ਰਹਿਣਾ ਨਹੀਂ ਅੰਦਰ, ਉਹ ਖੂਨ ਬਦਲ ਜੂਗਾ। ਚਾਹੇ ਤੁਸੀਂ ਕੁੜੀ ਅੱਡ ਦੀ ਲਿਆਏ, ਚਾਹੇ ਮੁੰਡਾ ਅੱਡ ਦਾ, ਭੈਣ ਨੇ ਅੱਡ ਦੇ ਨਾਲ ਵਿਆਹ ਕਰਾ ਲਿਆ, ਤੇ ਫਿਰ ਮਤ ਭੁੱਲ ਜਾਓ ਕਿ ਤੁਹਾਡੇ ਘਰ ਵਿੱਚ ਕਰਤਾਰ ਸਿੰਘ ਸਰਾਭੇ ਦਾ ਜਨਮ ਹੋਊ ਜਾਂ ਸ਼ਹੀਦ ਊਧਮ ਸਿੰਘ ਦਾ ਜਨਮ ਹੋਊ ਜਾਂ ਭਗਤ ਸਿੰਘ ਦਾ, ਉਹ ਯੋਧੇ ਨਹੀਂ ਆਉਣੇ। ਫਿਰ ਤੁਹਾਡਾ ਖੂਨ ਖਰਾਬ ਹੋ ਜਾਣਾ। ਜਦੋਂ ਜਾ ਕੇ ਕੁੜੀਆਂ ਨੂੰ ਇਹ ਗੱਲ ਆਪਾਂ ਦੱਸਾਂਗੇ, ਭਰਾਵਾਂ ਨੂੰ ਦੱਸਾਂਗੇ, ਫਿਰ ਉਹ ਆਪਣੀ ਗੱਲ ਸੁਣਨ ਨੂੰ ਤਿਆਰ ਹੋ ਜਾਣਗੇ। ਦੋਸਤੋ, ਇਹ ਆਪਾਂ ਜ਼ਰੂਰ ਘਰਾਂ ਤੱਕ ਜਾ ਕੇ ਜਦੋਂ ਕੋਈ ਵੀ ਕੇਸ ਆਉਂਦਾ ਆਪਾਂ ਪਹੁੰਚਾਈਏ। ਧੰਨਵਾਦ ਤੁਹਾਡਾ ਸਾਰੇ ਦੋਸਤੋ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।